ਅੱਜ ਆਪਾਂ ਗੱਲ ਕਰਦੇ ਹਾਂ ਕੁਦਰਤ ਦੇ ਬਾਰੇ। ਮੁਫਤ ਦੀਆਂ ਦਾਤਾਂ ਨੂੰ ਮਾਣ ਬੰਦਿਆ, ਇਹ ਧੁੱਪ, ਇਹ ਹਵਾ, ਇਹ ਮਿੱਟੀ ਤੈਨੂੰ ਜੋੜੂ ਤੇਰੇ ਆਪਣੇ ਨਾਲ ਬੰਦਿਆ। ਸਵੇਰ ਦੀ ਧੁੱਪ ਦੀ ਪਹਿਲੀ ਕਿਰਨ ਤੈਨੂੰ ਅਹਿਸਾਸ ਕਰਾਊ ਤੇਰੀ ਮਾਂ ਦੇ ਨਿੱਘ ਦਾ। ਇਹ ਮਿੱਠੀ ਜਿਹੀ ਹਵਾ ਦਾ ਬੁੱਲਾ ਤੈਨੂੰ ਅਹਿਸਾਸ ਕਰਾਊ ਕੰਮ ਦੇ ਬੋਝ ਤੋਂ ਮਿਲੀ ਰਾਹਤ ਦਾ। ਲਵੀਂ ਇੱਕ ਡੂੰਘਾ ਜਿਹਾ ਸਾਹ, ਤੈਨੂੰ ਮਿਲ ਜਾਊ ਫਿਰ ਤੋਂ ਕੰਮ ਕਰਨ ਦਾ ਉਤਸ਼ਾਹ। ਇਹ ਮਿੱਟੀ 'ਤੇ ਨੰਗੇ ਪੈਰ ਚੱਲਦਿਆਂ, ਇਹ ਮਿੱਟੀ 'ਤੇ ਨੰਗੇ ਪੈਰ ਚੱਲਦਿਆਂ ਤੈਨੂੰ ਅਹਿਸਾਸ ਹੋਊ ਤੇਰੇ ਜ਼ਮੀਨ ਨਾਲ ਜੁੜੇ ਹੋਣ ਦਾ। ਕਦੇ ਇਹ ਤਿੰਨ ਗੱਲਾਂ ਅਜ਼ਮਾ ਕੇ ਵੇਖੀਂ, ਫਿਰ ਮੈਨੂੰ ਕਮੈਂਟ ਕਰਕੇ ਦੱਸਣਾ ਨਾ ਭੁੱਲੀਂ। ਮੈਂ Bebaak Babita, ਧੰਨਵਾਦ।